ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੈ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੈਸਾਹੋ।
ਕਿਸੇ ਨੇ ਪੜਿਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਹਨਾ? ਹਾਹੇ ਨੂੰ ਕਿਹਦੀ ਆਵਾਜ਼ ਆਈ ਹੈ? ਘੋੜੇ ਦੀ, ਸਾਹੋ, ਇਹੋ ਹੀ ਹੈ ਨਾ? ਤੇ ਕਈ ਜਿਹੜੇ ਪੜ੍ਹਦੇ ਨੇ, ਚਲੋ ਗ੍ਰੰਥੀ ਸਿੰਘ ਨਹੀਂ ਆਪਾਂ ਕਹਿ ਸਕਦੇ ਕਿ ਸਤਿਕਾਰ ਨੂੰ ਉਹਦਾ, ਪਰ ਕਈ ਜਿਹੜੇ ਪੜ੍ਹ ਜਾਂਦੇ ਆ, ਕੀ ਪੜ੍ਹਦੇ ਆ? ਬੱਚੇ ਨੇ ਫਿਰ ਵੀ ਕਾਫੀ ਦਾ ਦਰੁਸਤ ਪੜ੍ਹਿਆ। ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ, ਇਹ ਕੀ ਬਣ ਗਿਆ? ਸੱਸੇ ਕੰਨਾ ਹਾਹੇ ਘੋੜਾ ਸਾਹੋ, ਇਹੀ ਬਣਿਆ ਨਾ? ਤੇ ਹੈ ਕੀ ਅਸਲ ਦੇ ਵਿੱਚ? ਸਾਹੋ। ਉਚਾਰਨ ਕੀ ਆਏਗਾ? ਸੱਜਣ ਸੱਚਾ ਪਾਤਸ਼ਾਹੋ ਸਿਰ ਸਾਹਾਂ ਦਾ ਸਾਹੋ, ਹਾਹੇ ਕਨੌੜਾ ਹਾਹੇ ਔਂਕੜ ਹੋ, ਸਾਹੋ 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 ਸਾਹੋ, ਇੰਨੀ ਕੁ ਆਵਾਜ਼ ਆਉਣੀ ਹੈ। ਜਿਸ ਪਾਸ ਬੈਠਿਆ ਸੋਹੀਐ, ਦੁਲਾਵਾਂ ਲੱਗੀਆਂ, ਸੋਹੀਐ ਸਭਨਾ ਦਾ ਵੇਸਾਹੋ। ਕਈ ਕੀ ਪੜ੍ਹ ਜਾਂਦੇ ਆ? ਸਭਨਾ ਦਾ ਵੇਸਾਹੋ। ਲੰਬਾ ਨਹੀਂ ਕਰ ਸਕਦੇ, ਵੇਸਾਹੋ ਵੀ ਇਸ ਸੇਮ ਹੀ ਹੈ। ਸਾਹੋ।